ਪਿਛਲੇ ਦਿਨੀਂ ਪਿੰਡ ਹੰਸ ਕਲਾਂ ਵਿਖੇ ਸ੍ਰੀ ਗੁਰੂ ਨਾਨਕ ਦੇਵ ਲੋਕ ਸੇਵਾ ਸੁਸਾਇਟੀ ਹੰਸ ਕਲਾਂ ਵੱਲੋਂ ਇਕਵੰਜਾ ਧੀਆਂ ਦੀ ਲੋਹੜੀ ਸਮਾਜ ਸੇਵਕ ਬੂਟਾ ਸਿੰਘ ਯੂ ਐਸ ਏ ਅਤੇ ਸਮੂਹ ਪੰਚਾਇਤ ਵੱਲੋਂ ਮਨਾਈ ਗਈ। ਇਸ ਮੌਕੇ ਬੱਚਿਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਉੱਘੇ ਫਿਲਮ ਨਿਰਮਾਤਾ ਸਰਦਾਰ ਹਰਬੀਰ ਸਿੰਘ ਢੀਂਡਸਾ ਨਾਭਾ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਪਿੰਡ ਹੰਸ ਕਲਾਂ ਵਿੱਚ ਪਹੁੰਚਣ ਤੇ ਹਰਬੀਰ ਢੀਂਡਸਾ ਦਾ ਪਿੰਡ ਦੀ ਪੰਚਾਇਤ, ਐਨ ਆਰ ਆਈ ਬੂਟਾ ਸਿੰਘ ਅਤੇ ਸਮੂਹ ਪਿੰਡ ਵਾਸੀਆਂ ਵੱਲੋਂ ਨਿੱਘਾ ਸਵਾਗਤ ਕਰਕੇ ਜੀ ਆਇਆਂ ਆਖਿਆ ਗਿਆ। ਧੀਆਂ ਦੀ ਲੋਹੜੀ ਤੇ ਪਿੰਡ ਹੰਸ ਕਲਾਂ ਦੇ ਵਸਨੀਕਾਂ ਤੋਂ ਇਲਾਵਾ ਨਾਲ ਲੱਗਦੇ ਗੁਆਂਢੀ ਪਿੰਡ ਦੇ ਲੋਕਾਂ ਨੇ ਵੀ ਹਿੱਸਾ ਲਿਆ। ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਬਹੁਤ ਵਧੀਆ ਢੰਗ ਨਾਲ ਪੇਸ਼ ਕੀਤਾ ਗਿਆ, ਜਿਸ ਦੀ ਲੋਹੜੀ ਪ੍ਰੋਗਰਾਮ ਤੇ ਪਹੁੰਚੇ ਮਹਿਮਾਨਾਂ ਨੇ ਪ੍ਰਸ਼ੰਸਾ ਕੀਤੀ।
ਫਿਕਰਾਂ ਵਿੱਚ ਗੰਢੀਆਂ, ਸਿਆਣਪ ਦੇ ਨਾਲ ਰਹਿਣਾ ਔਖਾ, ਹੱਟ ਹੰਢਾ ਲਈਦੇ। ਖਾਨਦਾਨ ਦੀ ਸ਼ਾਨ ਦੀ ਖਾਤਰ ਚਾਅ ਗਵਾ ਲਈਦੇ। ਸਾਂਭੀ ਪੱਗ ਬਾਪੂ ਦੀ ਮੁੱਛ ਵੀਰੇ ਦੀ ਤੇ ਰੁਤਬਾ ਮਾਹੀ ਦਾ। ਮਰ ਕੇ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ। ਮਰ ਕੇ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ। ਸੁੱਖਾਂ ਸੁੱਖ ਦੀ ਬਾਬੁਲ ਖੇਡੇ ਪੋਤੇ ਪੋਤੀਆਂ ਚ, ਮੁੱਕੇ ਨਾ ਕਦੇ ਬਰਕਤ ਅੰਮੜੀ ਮੇਰੀ ਦੀਆਂ ਕੋਠੀਆਂ ਚ। ਇੱਜ਼ਤਾਂ ਵਿੱਚ ਸਦਾ ਨਾਮ ਰਹੇ ਮੇਰੇ ਰਾਜੇ ਦਾਦੇ ਦਾ, ਭੈਣ ਭਾਈਆਂ ਵਿੱਚ ਸੋਚਿਆ ਨਹੀਂ ਜਿਹਨੇ ਘਾਟੇ ਵਾਧੇ ਦਾ। ਇੱਜ਼ਤਾਂ ਵਾਲਾ ਬੰਦਾ ਜੋ ਪਿੱਠ ਪਿੱਛੇ ਸਲਾਹੀਦਾ, ਮਰ ਕੇ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ। ਫਿਰ ਵੀ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ। ਮਾਪਿਆਂ ਵਰਗਾ ਤੂੰ ਏ ਵੀਰਿਆ, ਮੁਖੜੀ ਮੋੜੀ ਦੇ। ਪੁੰਨ ਲੱਗੂਗਾ ਜਿਆ ਕਰੀਂ ਦੀਵਾਲੀ ਲੋਹੜੀ ਤੇ। ਤੇਰੇ ਘਰ ਦਾ ਗੇੜਾ ਲੱਗਣਾ ਹੱਜ ਬਰਾਬਰ ਵੇ। ਨਿੱਕਾ ਏ ਪਰ ਵੱਡਿਆਂ ਵਾਂਗੂ ਕਰੀਏ ਆਦਰ ਵੇ। ਦੁੱਧ ਤੇ ਖੂਨ ਦੇ ਰਿਸ਼ਤੇ ਨੂੰ ਨੀ ਦਿਲ ਤੋਂ ਲਾਹੀਦਾ। ਮਰ ਕੇ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ। ਮਰ ਕੇ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ। ਹੱਸਦੇ ਚਿਹਰੇ ਰੱਖੀਂ ਰੱਬਾ ਮੇਰੀ ਚਾਚੀਆਂ ਤਾਈਆਂ ਦੇ, ਰਹਿਣ ਉੱਚੇ ਕਿਰਦਾਰ ਵੇ ਵਿਹੜੇ ਆਈਆਂ ਦੇ। ਭਾਬੀਆਂ ਦੱਸਦੀਆਂ ਸੱਸ ਦੇ ਘਰ ਵਿੱਚ ਕਿੱਦਾਂ ਰਹਿਣਾ ਏ। ਸੰਗ ਸ਼ਰਮ ਰੱਖੀ ਪੱਲੇ ਤੇਰਾ ਪਹਿਲਾ ਗਹਿਣਾ ਏ। ਅਰਥੀ ਉੱਠਣ ਤੋਂ ਪਹਿਲਾਂ ਸਹੁਰੇ ਘਰੋਂ ਨੀ ਜਾਈਦਾ। ਮਰ ਕੇ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ। ਫਿਰ ਵੀ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ। ਮਰ ਕੇ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ।
ਇਸ ਮੌਕੇ ਪੂਰੇ ਰੀਤੀ ਰਿਵਾਜਾਂ ਨਾਲ lohri ਦੇ ਗੀਤ ਗਾ ਕੇ lohri ਮਨਾਈ ਗਈ। ਇਸ ਮੌਕੇ ਜਰਨੈਲ ਸਿੰਘ ਸੁਧਾਰੀਆ ਵੱਲੋਂ ਬੱਚਿਆਂ ਨੂੰ lohri ਦੀ ਮਹੱਤਤਾ ਬਾਰੇ ਚਾਨਣਾ ਪਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਪਹੁੰਚੇ ਸਰਦਾਰ ਹਰਬੀਰ ਸਿੰਘ ਢੀਂਡਸਾ ਅਤੇ ਐਨ ਆਰ I ਬੂਟਾ ਸਿੰਘ ਅਤੇ ਪ੍ਰਬੰਧਕਾਂ ਵੱਲੋਂ ਪਹੁੰਚੇ ਮੋਹਤਬਰਾਂ ਨੂੰ ਸਰੋਪਾ ਅਤੇ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਧੀਆਂ ਦੀ lohri ਤੇ ਸ੍ਰੀ ਗੁਰੂ ਨਾਨਕ ਦੇਵ ਲੋਕ ਸੇਵਾ ਸੁਸਾਇਟੀ ਹਾਂਸ ਕਲਾਂ ਵੱਲੋਂ ਕੇਂਦਰ ਸਰਕਾਰ ਅਧੀਨ ਡਾਕਖਾਨੇ ਵਿੱਚ ਬੱਚਿਆਂ ਦੇ ਨਾਮ ਤੇ ਸੁਕੰਨਿਆ ਯੋਜਨਾ ਤਹਿਤ ਇਕੱਤੀ ਸੌ ਰੁਪਇਆ ਰਾਸ਼ੀ ਹਰੇਕ ਧੀ ਦੇ ਨਾਮ ਜਮ੍ਹਾਂ ਕਰਵਾਈ ਗਈ, ਜੋ ਕੇਂਦਰ ਦੀ ਸਕੀਮ ਅਧੀਨ ਅਠਾਰਾਂ ਸਾਲ ਬਾਅਦ ਬਣਦੀ ਰਾਸ਼ੀ ਬੱਚਿਆਂ ਨੂੰ ਮਿਲੇਗੀ, ਜਿਸ ਦੀ ਪ੍ਰੋਗਰਾਮ ਤੇ ਪਹੁੰਚੇ ਹਰੇਕ ਵਿਅਕਤੀ ਵੱਲੋਂ ਪ੍ਰਸ਼ੰਸਾ ਕੀਤੀ ਗਈ। ਅੰਤ ਵਿੱਚ ਇਸ ਮੌਕੇ ਮੁੱਖ ਮਹਿਮਾਨ ਹਰਬੀਰ ਢੀਂਡਸਾ ਨਾਭਾ ਵੱਲੋਂ ਆਪਣੇ ਭਾਸ਼ਣ ਵਿੱਚ lohri ਦੀ ਮਹੱਤਤਾ ਬਾਰੇ ਚਾਨਣਾ ਪਾਇਆ ਗਿਆ ਅਤੇ ਕਿਹਾ ਗਿਆ, ਸਾਨੂੰ ਮੁੰਡਿਆਂ ਦੀ lohri ਦੇ ਨਾਲ ਨਾਲ ਧੀਆਂ ਦੀ lohri ਵੀ ਜ਼ਰੂਰ ਮਨਾਉਣੀ ਚਾਹੀਦੀ ਹੈ। ਇਸ ਮੌਕੇ ਹੋਰਨਾਂ ਤੋਂ ਇਲਾਵਾ ਲੇਖਕ ਡਾਕਟਰ ਅਰਵਿੰਦਰ ਢਿੱਲੋਂ, ਲੇਖਕ ਅਤੇ ਐਕਟਰ ਸ਼੍ਰੀਮਤੀ ਰਮਨ ਸੰਧੂ, ਸਰਪੰਚ ਮਨਪ੍ਰੀਤ ਕੌਰ ਵਾਈਫ ਆਫ ਸਰਦਾਰ ਬਲਵਿੰਦਰ ਸਿੰਘ ਸੋਨੂ, ਪੰਚ ਲਖਵੀਰ ਸਿੰਘ, ਪੰਚ ਬੂਟਾ ਸਿੰਘ, ਪੰਚ ਪ੍ਰਦੀਪ ਸਿੰਘ, ਪੰਚ ਹਰਬੰਸ ਸਿੰਘ, ਪੰਚ ਗੁਰਮੀਤ ਕੌਰ, ਪੰਚ ਸਿੰਦਰ ਕੌਰ, ਪੰਚ ਸੁਖਦੀਪ ਕੌਰ, ਪੰਚ ਕਰਮਜੀਤ ਕੌਰ ਆਦਿ ਹਾਜ਼ਰ ਸਨ। ਵਿਸ਼ੇਸ਼ ਰਿਪੋਰਟ CT LIVE CHANNEL ਤੋਂ ਪੱਤਰਕਾਰ ਅਨੂ ਕੌਰ ਖਾਲਸਾ।
ਹੈ ਜੋ ਹਰ ਗਰੀਬ, ਹਰ ਲੋੜਵੰਦ ਦੀ ਮਦਦ ਕਰਦੀ ਹੈ, ਸਹਾਇਤਾ ਕਰਦੀ ਹੈ। ਤੇ ਜਿੱਥੋਂ ਤੱਕ ਮੈਂ ਬੂਟਾ ਸਿੰਘ ਜੀ ਬਾਰੇ ਜਿੰਨਾ ਕੁ ਜਾਣਦਾ, ਮੈਂ ਦੇਖਿਆ ਕਿ ਇਹਨਾਂ ਨੇ ਕਦੇ ਵੀ ਕਿਸੇ ਕਿਸੇ ਦੀ ਅੱਖ 'ਚ ਹੰਝੂ ਨਹੀਂ ਦੇਖ ਸਕਦੇ ਤੇ ਹਰ ਤਰ੍ਹਾਂ ਦੀ ਮਦਦ ਕਰਦੇ ਨੇ, ਹਰ ਇਸ ਤਰ੍ਹਾਂ ਦੀ। ਤੇ ਪਤਾ ਨਹੀਂ ਇਹਨਾਂ ਨੇ ਕਿੰਨੀ ਕੁੜੀਆਂ ਨੂੰ ਪੜ੍ਹਾਇਆ, ਕਿੰਨੀਆਂ ਨੂੰ ਜੋਬ 'ਤੇ ਲਵਾਇਆ। ਉਹ ਅਸੀਂ ਜਦੋਂ ਆਫ the record ਗੱਲ ਕਰਦੇ ਹਾਂ ਤਾਂ ਸਾਨੂੰ ਪਤਾ ਲੱਗਦਾ।
ਤੇ ਬਹੁਤ ਵਧੀਆ ਇਨਸਾਨ ਨੇ ਤੇ ਗੁਰੂ ਨਾਨਕ ਦੇਵ ਸੁਸਾਇਟੀ ਹੈ ਜਿਹੜੀ ਬਹੁਤ ਵਧੀਆ ਕੰਮ ਕਰ ਰਹੀ ਹੈ। ਤੇ ਜਿੱਥੋਂ ਤੱਕ ਮੇਰਾ ਸਵਾਲ ਹੈ, ਮੈਂ ਇਸ ਸਟੇਜ 'ਤੇ ਤਾਂ ਘੱਟ ਬੋਲਦਾ, ਪਰ ਮੈਂ ਐਜ਼ ਏ ਡਾਇਰੈਕਟਰ ਜਦੋਂ ਕੰਮ ਕਰਦਾ ਜਾਂ ਫਿਲਮ ਲਿਖਦਾ ਤਾਂ ਉਦੋਂ ਹੀ ਮੇਰਾ ਸਾਰਾ ਜਿਹੜਾ ਦਿਮਾਗ ਹੁੰਦਾ ਉੱਥੇ ਲੱਗਦਾ। ਤੇ ਮੈਂ ਕੋਸ਼ਿਸ਼ ਕਰਦਾ ਕਿ ਆਪਣੀਆਂ ਸਮਾਜ ਸਮਾਜ ਨੂੰ ਸਹੀ ਸੇਧ ਦੇਣ ਵਾਲੀਆਂ ਸਮਾਜਿਕ ਜਿਹੜੀਆਂ ਕੁਰੀਤੀਆਂ ਨੇ ਆਪਣੀਆਂ, ਉਹਨਾਂ ਨੂੰ ਦੂਰ ਕਰਨ ਲਈ ਤੇ ਆਪਣੇ ਜਿਹੜੇ ਘਰੇਲੂ ਮਾਵਾਂ ਭੈਣਾਂ ਨੇ, ਇਹਨਾਂ ਦੀਆਂ ਆਪਸ ਦੀਆਂ ਜਿਹੜੀਆਂ ਨੋਕ ਝੋਕ ਹੁੰਦੀ ਆ, ਇਹਨਾਂ 'ਤੇ ਮੈਂ ਫਿਲਮ ਬਣਾਉਣਾ ਤੇ ਹਰ ਫਿਲਮ ਬਹੁਤ ਸੇਧ ਦੇਣ ਵਾਲੀ ਹੁੰਦੀ ਆ ਤੇ ਉਸ ਨੂੰ ਤੁਸੀਂ ਮਿਊਜ਼ਿਕ ਹੱਟ ਟੀ ਵੀ 'ਤੇ ਜਦੋਂ ਵੀ ਮਰਜ਼ੀ ਦੇਖ ਸਕਦੇ ਹੋ। ਤਕਰੀਬਨ ਮੇਰੀਆਂ ਚੁਰੰਜਾ ਪਚਵੰਜਾ ਫਿਲਮਾਂ ਆ ਚੁੱਕੀਆਂ ਨੇ ਤੇ ਮੈਂ ਅੱਜ ਇੱਥੇ ਪਹੁੰਚ ਕੇ ਮੈਨੂੰ ਬਹੁਤ ਵਧੀਆ ਲੱਗਿਆ ਤੇ ਮੈਂ ਗੁਰੂ ਨਾਨਕ ਦੇਵ ਸੇਵਾ ਸੁਸਾਇਟੀ ਤੇ ਬੂਟਾ ਸਿੰਘ ਜੀ ਦਾ ਖਾਸ ਤੌਰ 'ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਸਾਨੂੰ ਧੀਆਂ ਦੀ ਲੋਹੜੀ 'ਤੇ ਬੁਲਾ ਕੇ ਸਾਨੂੰ ਮਾਣ ਬਖਸ਼ਿਆ। Thank you, ਧੰਨਵਾਦ।